ਅਸੀਂ Amritsar ਏਅਰਪੋਰਟ 'ਤੇ ਹਾਂ ਜੀ। ਇਸ ਵੇਲੇ Neos ਦੀ ਫਲਾਈਟ ਜਿਹੜੀ ਉਹ ਕਿਸੇ ਵਜ੍ਹਾ ਕਰਕੇ ਲੇਟ ਹੋ ਗਈ ਸੀ, ਪਰ ਉਹਨਾਂ ਨੇ ਸਾਨੂੰ ਇੱਥੇ ਬ੍ਰੇਕਫਾਸਟ ਦਾ ਵੀ ਠੀਕ ਹੈ, ਬਹੁਤ ਵਧੀਆ ਦਿੱਤਾ ਹੈ ਔਰ ਸਾਰੇ ਪੈਸੇਂਜਰ ਨੇ ਇੱਥੇ ਖਾਧਾ ਵੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਆ ਕਿ ਜਿਹਦੇ ਨਾਲ ਇਹ ਲੱਗੇ ਵੀ ਇੱਥੇ ਕਿਸੇ ਦਾ ਧਿਆਨ ਨਹੀਂ ਰੱਖਿਆ ਗਿਆ। ਚਾਹ ਵੀ ਦਿੱਤੀ ਹੈ, ਕੌਫੀ ਵੀ ਦਿੱਤੀ ਹੈ, ਬ੍ਰੇਕਫਾਸਟ ਸੈਂਡਵਿਚ ਸੀ ਔਰ ਲੋਕਾਂ ਨੇ ਨਾਲ ਜੂਸ ਸੀਗਾ ਟਰੋਪਿਕਾ ਦਾ, ਗੋਵਾ, ਵੱਖ-ਵੱਖ ਫਲੇਵਰ ਦਾ। ਔਰ ਖੁਦ ਅਸੀਂ ਇਹ ਅਜੇ ਵੀ ਉਹ ਪਾਣੀ ਵੀ ਸਰਵ ਕਰ ਰਹੇ ਆ, ਜੋ ਜੋ ਜਿੰਨਾ ਹੋ ਸਕਦਾ ਉਹ ਕਾਫੀ ਵਧੀਆ ਕਰ ਰਹੇ ਆ ਜੀ।